ਕੀ ਹਾਲ ਚਾਲ ਹੈ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ 21 ਤੇ 22 ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜ਼ਲਟ। ਦੇਖੋ ਗਾਂ ਕੌਣ ਲੈ ਗਿਆ। ਪਹਿਲੀ ਬਾਜੀ ਪਿੰਡ ਪੂਰਬਾ, ਨੇੜੇ ਖੰਨਾ, ਕੁੱਲ ਕਬੂਤਰ 42, ਐਂਟਰੀ ਫੀਸ 2500, 7 ਵਜੇ ਬਾਜੀ ਨਿਬੜੀ। ਪਹਿਲਾ ਰਮਨਪ੍ਰੀਤ ਰੱਬੋ ਸੱਜਰਗਾਂ, ਦੂਜਾ ਰਾਮ ਹਥਨ ਕੂਲਰ, ਤੀਜਾ ਅਮਨਦੀਪ ਕੁੱਪ LCD, ਚੌਥਾ ਨੰਬਰ ਭਿੰਦਰ ਰੁਪਾਲੋ ਸਾਈਕਲ, ਪੰਜਵਾਂ ਨੰਬਰ ਗਗਨ ਮਨਾਲੀ ਫਰਾਟਾ ਪੱਖਾ, ਛੇਵਾਂ ਨਵਨੀਤ ਕੌਰ ਫਰਾਟਾ ਪੱਖਾ, ਜੈਲੀ ਫਰਾਟਾ ਪੱਖਾ। ਨਾਮ ਬਹੁਤ ਸੀ, 30 ਤੱਕ ਨਾਮ ਸੀ। ਅਗਲੀ ਬਾਜੀ ਪਿੰਡ ਨੱਥੋਵਾਲ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 87, ਐਂਟਰੀ ਫੀਸ 2200, ਸੱਤ ਕਬੂਤਰਾਂ 'ਚ ਸਾਂਝੀ ਹੋਈ 7:30 ਵਜੇ। ਪਹਿਲਾ ਤੋਚੀ ਨੱਥੋਵਾਲ ਵਾਸ਼ਿੰਗ ਮਸ਼ੀਨ, ਦੂਜਾ ਜੋਧਾ ਹਾਂਸ ਕੂਲਰ, ਤੀਜਾ ਜੱਸੂ ਜੌਹਲ ਪੱਖਾ, ਚੌਥਾ ਵਿੱਕੀ ਸਾਪਾ ਕੱਪ, ਪੰਜਵਾਂ ਹਾਕਮ ਨੱਥੋਵਾਲ ਕੱਪ, ਬਿੱਲਾ ਖਾੜਾ, ਸੋਨੂ ਲੰਮੇ। ਅਗਲੀ ਬਾਜੀ ਪਿੰਡ ਟਾਹਲੀਆਂ, ਜ਼ਿਲ੍ਹਾ ਮਾਨਸਾ, ਐਂਟਰੀ ਫੀਸ 1700, ਕੁੱਲ ਕਬੂਤਰ 27, 7 ਵਜੇ ਤਿੰਨ ਕਬੂਤਰਾਂ ਵਿੱਚ ਸਾਂਝੀ ਹੋਈ। ਸਤਨਾਮ ਬਣਾਵਾਲੀ, ਗੱਗੀ ਸਹਾਰਨਾ, ਮੇਵਾ ਸਿੰਘੋ, ਪਿੰਡ ਟਾਹਲੀਆਂ। ਪਿੰਡ ਰਾਮਨਗਰ, ਕੁੱਲ ਕਬੂਤਰ 46, ਐਂਟਰੀ ਫੀਸ 1700, 7 ਵਜੇ ਬਾਜੀ ਨਿਬੜੀ। ਬਾਰੂ ਖਿਆਲਾ 1000 ਪਲੱਸ ਕੱਪ ਦਾ ਜੇਤੂ, ਜਸ਼ਨ ਬੁਰਜ ਰਾਠੀ 500 ਪਲੱਸ ਕੱਪ ਦਾ ਜੇਤੂ। 21 ਜੂਨ ਦੀ ਬਾਜੀ ਪਿੰਡ ਬੱਲਰਾਂ, ਜ਼ਿਲ੍ਹਾ ਸੰਗਰੂਰ, ਐਂਟਰੀ 1200, ਕੁੱਲ ਕਬੂਤਰ 25, 7 ਵਜੇ ਬਾਜੀ ਨਿਬੜੀ, ਛੇ 'ਚ ਸਾਂਝੀ ਹੋਈ। ਕਾਕੂ ਚਾਂਦਪੁਰ, ਸੀਤੂ ਬਲਿਆਮ, ਦਿੱਲੂ ਖਿੱਲਣ, ਨਵਦੀਪ ਨੰਗਲ, ਵਿੱਕੀ ਜਰਮਨ ਤੇ ਲਾਂਬਾ ਖਿੱਲਣ। 21 ਜੂਨ ਦੀ ਬਾਜੀ ਪਿੰਡ ਅਲੀਕਾ ਡੱਬਵਾਲੀ, ਕੁੱਲ ਕਬੂਤਰ 17, ਐਂਟਰੀ 1700, ਅੱਠ ਕਬੂਤਰਾਂ 'ਚ ਦੂਸਰ ਪਈ, ਛੇ ਕਬੂਤਰ ਹੱਥ ਲੱਗੇ। ਪਹਿਲਾ ਸੁਖਮਨ ਅਲੀਕਾ ਦੂਸਰ ਪਲੱਸ ਸਾਂਝੀ, ਦੂਜਾ ਜਸਪਾਲ ਕਿਲਿਆਂਵਾਲੀ ਸਾਂਝੀ, ਤੀਜਾ ਗਾਜੀ ਦਾਦੂ, ਚਰਨਾ ਸੰਗਤ, ਗੋਰੀ ਮੰਗੇਆਣਾ, ਮੋਟਾ ਚੁੱਭਾ। ਸਾਰੇ ਵੀਰਾਂ ਦਾ ਧੰਨਵਾਦ। ਲਓ ਜੀ, ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਬਾਜ਼ੀਆਂ ਦੀ ਅਪਡੇਟ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।